ਆਓ ਸਾਹਮਣੇ ਨਿੱਕਾ ਨਦੌਰ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ, ਮਣੀ ਦਿਆਲਪੁਰੀ ਹੈ, ਆ ਬੂਟਾ ਅੰਨਦਾਣੇ ਵਾਲਾ ਹੈ, ਘਾਂਗੇ ਵਾਲਾ ਗੁਰਵਿੰਦਰ ਸਿੰਘ ਹੈ, ਨਾਲ ਸੀਚੇ ਵਾਲੀਆ ਪਿੰਦੂ ਹੈ। ਆਓ ਚਾਰਾਂ ਜਾਫੀ ਵਿੱਚੋਂ ਅੰਨਦਾਣੇ, ਆਓ ਵਾਹ ਸੂਰਮਿਆ। ਨੰਬਰ ਨੰਬਰ ਕਿਹੜੇ ਪਾਸੇ ਹੈ ਜੀ? ਨੰਬਰ ਦੱਸੋ। ਰੀਪਲੇ ਦੀ ਮੰਗ ਕੀਤੀ ਜਾ ਰਹੀ ਹੈ, ਰੀਪਲੇ ਦੀ ਮੰਗ ਹੈ ਜੀ। ਇਸ ਪੁਆਇੰਟ ਨੂੰ ਹੋਲਡ ਕਰ ਲਿਓ। ਰੀਪਲੇ ਮੰਗਿਆ ਗਿਆ ਇਸ ਨੰਬਰ ਦਾ, ਰੀਪਲੇ ਹੈ ਜੀ। ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ। ਤਰਲੋਚਨ ਗਿੱਲ ਵੱਲੋਂ ਤਿੰਨ ਰੇਡਾਂ ਦੀਪ ਦਬੁਰਜੀ ਦੀਆਂ ਪੰਜ ਹਜ਼ਾਰ ਦੀਆਂ ਪੈਣਗੀਆਂ। ਤੋਚੀ ਗਿੱਲ ਯੂਕੇ ਵਾਲਾ ਕਹਿੰਦਾ, ਇੰਗਲੈਂਡ ਵਾਲਾ ਕਹਿੰਦਾ ਵੀ ਦੀਪ ਦਬੁਰਜੀ ਦੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ। ਰਾਜੂ ਵੱਲੋਂ, ਰਾਜੂ ਯੂਕੇ ਕਹਿੰਦਾ ਤਿੰਨ ਹਜ਼ਾਰ ਦੀਆਂ ਦੋ ਕਹੀ ਜਾਂਦੇ ਤਾਂ ਦੋ ਹਜ਼ਾਰ ਦੀਆਂ ਦੀਪ ਦੀਆਂ ਤਿੰਨ ਰੇਡਾਂ।
ਹੈਲੋ, ਹੈਲੋ ਵੀਰ ਜੀ, ਇੱਕ ਮਿੰਟ। ਹੈਲੋ ਅੰਪਾਇਰ ਸਾਹਿਬ,
ਬਾਈ ਗਰਾਊਂਡ ਕਲੀਅਰ ਕਰ ਦਈਏ। ਬਾਈ ਸਾਬੀ ਬਾਈ ਕਹਿੰਦਾ ਇਤਨਾ ਜ਼ਿਆਦਾ ਕੰਮ ਜਿਹਾ ਗੜਬੜ ਜਿਹਾ ਹੋ ਗਿਆ, ਗਰਾਊਂਡ ਕਲੀਅਰ ਕਰ ਦਈਏ, ਆਪਾਂ ਮੈਚ ਬੋਲੀਏ, ਜਿਹੜੇ ਪੈਸੇ ਉਹ ਘੱਟ ਲਾਈਏ।
ਮੇਰੀ ਸੁਣੋ ਜੀ, ਤਰਲੋਚਨ ਗਿੱਲ ਵੱਲੋਂ ਪੰਜ ਹਜ਼ਾਰ, ਰਾਜੂ ਯੂਕੇ ਵੱਲੋਂ ਛੇ ਹਜ਼ਾਰ ਹੋ ਗਿਆ ਜੀ, ਤੇ ਦੋ ਹਜ਼ਾਰ ਰਾਜੂ ਯੂਕੇ, ਅੱਠ ਹਜ਼ਾਰ ਹੋ ਗਿਆ ਜੀ ਦੀਪ ਦੀਆਂ ਤਿੰਨ ਰੇਡਾਂ ਤੇ। ਪੈਸੇ
ਅੱਠ ਹਜ਼ਾਰ ਤੇ ਇਧਰਲੇ ਪਾਸੇ ਸ਼ਹਿਨਸ਼ਾਹ ਵੀਰ ਸਾਡਾ ਕਹਿੰਦਾ ਇੱਕ ਹਜ਼ਾਰ ਮੇਰੇ ਵੱਲੋਂ।
ਹੈਲੋ ਹੈਲੋ, ਇੱਕ ਬੇਨਤੀ ਆ ਸਾਰੇ ਪਲੇਅਰਾਂ ਨੂੰ, ਦੇਖੋ ਤੁਸੀਂ ਖੇਡ ਰਹੇ ਹੋ, ਅੰਪਾਇਰ ਤੁਹਾਡੇ ਨਾਲ ਹਰ ਥਾਂ ਖੜੇ ਨੇ। ਜੇ ਕਿਤੇ ਤੁਹਾਨੂੰ ਕੋਈ ਲੱਗਦਾ ਸ਼ੱਕ ਆ, ਆਪਾਂ ਹੋਲਡ ਕਰਾ ਸਕਦੇ ਹਾਂ।
ਗਿੱਲ ਸਿਵ ਟਾਈਮ ਵਾਲੇ
ਬਹਿਸ ਬਸਾਈ ਨਾ ਕੀਤੀ ਜਾਵੇ, ਬਹਿਸ ਬਸਾਈ ਨਾ ਕੀਤੀ ਜਾਵੇ, ਮੈਚ ਜਿਹੜਾ ਵਾ ਕੰਟੀਨਿਊ ਚਾਲੂ ਰੱਖਿਆ ਜਾਵੇ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ,
ਪਿਆਰ ਨਾਲ ਮੈਚ ਚਾਲੂ ਰੱਖਿਆ ਜਾਵੇ।
ਗਿੱਲ ਸਿਵ ਟਾਈਮ ਵਾਲੇ ਸਾਡੇ ਤਰਲੋਚਨ ਗਿੱਲ ਹੋਣਾਂ ਦੇ ਪਰ ਮਿੱਤਰ ਨੇ, ਖੱਬੀਆਂ ਸੱਜੀਆਂ ਬਾਹਾਂ ਸਾਰੀਆਂ ਪੁੱਜੀਆਂ ਹੋਈਆਂ ਕਿ ਪਹਿਲੀ ਵਾਰੀ ਟੱਕਰਿਆ ਕੋਈ ਬਰੋਬਰ ਦਾ, ਹੁਣ ਜ਼ੋਰ ਪਰਖਿਆ ਜਾਣਾ ਮਿੱਤਰੋ ਚੋਬਰ ਦਾ, ਜ਼ੋਰ ਪਰਖਿਆ ਜਾਣਾ
ਹੁਣ ਮਿੱਤਰੋ ਚੋਬਰ ਦਾ। ਉਧਰ ਜਰਮਨਜੀਤ ਜੀ ਯੂਕੇ।
ਮੈਚ ਪਿੰਕਪਾਲ ਜੀ ਚਾਲੂ ਕੀਤਾ ਜਾਵੇ, ਮੈਚ ਨਾ ਰੋਕਿਆ ਜਾਵੇ।
ਕੋਈ ਗੱਲ ਆਓ ਥਿੰਦ ਪ੍ਰਧਾਨ ਖੜੇ ਨਾਲੇ ਮੈਂਬਰ ਅਤੇ ਕਮੇਟੀ,
ਮੈਚ ਨਾ ਰੋਕਿਆ ਜਾਵੇ, ਮੈਚ ਚਾਲੂ ਕੀਤਾ ਜਾਵੇ।
ਜੇ ਰੌਲਾ ਪੈ ਜਾਵੇ ਨਾਲੇ ਕਰਨ ਫੈਸਲਾ ਛੇਤੀ।
ਸਰਕਾਰ ਤੇ ਜੋਗ ਭਰਾ ਸਾਡਾ।
ਬਾਰ-ਬਾਰ ਬੇਨਤੀ ਆ, ਕੰਮ ਤੁਹਾਡੇ
ਨਾ ਨਾ ਯਾਰ, ਆਹ ਚੰਗੀ ਗੱਲ ਨਹੀਂ ਹੈ। ਪਿਆਰ ਨਾਲ, ਪਿਆਰ ਨਾਲ, ਇੱਕ ਦੂਜੇ ਨੂੰ ਧੱਕੇ ਨਾ ਮਾਰੋ, ਪਿਆਰ ਨਾਲ, ਪਿਆਰ ਨਾਲ। ਜਿੱਦ ਨਾਲ ਮਾਮਲੇ ਵਿਗੜ ਜਾਂਦੇ ਆ, ਰਾਜੀਨਾਮਾ ਕਰ ਲਈਏ।
ਰਾਜੀਨਾਮਾ ਕਰਨ ਨੂੰ ਨਿਬੜ ਜਾਂਦੇ ਨੇ।
ਲੈ ਵੀ ਮੈਚ ਸ਼ੁਰੂ ਕਰ ਦਈਏ। ਰਣਬੀਰ ਸਿੰਘ ਜੀ ਭੈਣੀ ਸਿੱਧਵਾਂ।
ਜੀ, ਇੱਕ ਇੱਕ ਮਿੰਟ ਜੀ, ਜਿਹੜਾ ਘਾਂਗੇ ਵਾਲਾ ਹੋਲਡ ਹੁਣ ਲਿਆ ਸੀ ਹੁਣ, ਉਹ ਨੰਬਰ ਰੇਡਰ ਦਾ ਜੀ, ਡਬਲ ਟੱਚ ਦਾ। ਜਿਹੜਾ ਗੁਰਵਿੰਦਰ ਘਾਂਗੇ ਵਾਲੇ ਦਾ ਹੁਣ ਦਾ ਸਟਰਗਲ ਚੱਲਿਆ ਸੀ ਨਾ।
ਆਹ ਦੇਖ ਲਓ।
ਆਹ ਦੇਖ, ਤੁਹਾਡੇ ਸਾਹਮਣੇ ਰੀਪਲੇ, ਉਧਰ ਸਾਹਮਣੇ ਦੇਖੋ।
ਤੁਸੀਂ ਸਾਰੇ ਵੇਖ ਲਓ।
ਵੀਰ ਜੀ ਬਾਜੀ, ਉਧਰ ਚੱਲੀ ਜਾਂਦੀ ਹੈ ਰੀਪਲੇ, ਦੇਖ ਲਓ ਸਾਹਮਣੇ, ਉਧਰ ਟੈਕਨੀਕ ਹੈਗੀ ਆ। ਸਾਰੇ ਪਲੇਅਰ ਸਾਡੇ ਰਿਸਪੈਕਟ ਦਾ। ਦੁੱਲਾ ਆਇਆ ਅਮਰੀਕਾ ਤੋਂ, ਦੁੱਲਿਆ ਪੰਜਾਬ ਦੀ ਧਰਤੀ ਤੇ welcome ਹੈ। ਇਹ ਸਾਰੇ ਪੰਜਾਬ ਦੇ ਗੱਭਰੂ ਹੈ।
ਬਾਈ ਜੀ, ਇੱਕ ਦੀਪ ਦੀ ਕਬੱਡੀ ਤੇ ਹਜ਼ਾਰ ਰੁਪਿਆ ਲੱਗਾ ਸੀ ਭੁੱਲਰ ਸਾਹਿਬ, ਇਹ ਵੀਰ ਲੈਣ ਆਇਆ। ਦੀਪ ਦੀ ਇੱਕੋ ਕਬੱਡੀ ਤੇ ਹਜ਼ਾਰ ਰੁਪਿਆ, ਪੰਦਰਾਂ ਸੌ ਰੁਪਿਆ ਭਾਜੀ। ਉਹ ਰੇਡਾਂ ਨਹੀਂ ਪੂਰੀ ਹੋਈ ਮੇਰੇ ਖਿਆਲ, ਉਹ ਲੱਗਾ ਸ਼ਹਿਨਸ਼ਾਹ ਨੂੰ ਲੱਗਾ।
ਤਰਲੋਚਨ ਭਾਜੀ, ਅੱਜ ਫੋਰ ਕਿੱਧਰ ਨੂੰ ਜਾਂਦੇ ਆ, ਇੱਕ ਇੱਕ ਨੰਬਰ ਟੀਮਾਂ ਨੂੰ ਜਿਤਾਉਣਗੇ।
ਇਹਦੇ ਵਿੱਚ ਸਪਸ਼ਟ ਦੇ ਰਿਹਾ ਵਾ
ਇੱਕ ਇੱਕ ਨੰਬਰ।
ਆਪਾਂ ਮੰਨਣ ਦੇ, ਵੇਖੋ, ਤੁਸੀਂ ਪਲੇਅਰ ਹੋ, ਤੁਸੀਂ ਪਲੇਅਰ ਹੋ, ਡੇਲੀ ਰੋਜ਼ ਖੇਡਦੇ ਹੋ। ਹੁਣ ਵੱਡੀ ਸਕਰੀਨ ਤੇ ਤੁਹਾਡੇ ਸਾਹਮਣੇ ਸਭ ਕੁਝ ਆ ਗਿਆ।
ਸਾਰੀਆਂ ਟੀਮਾਂ ਆਪਣੀਆਂ,
ਆਪਾਂ ਅਜੇ ਵੀ ਨਾ ਮੰਨੀਏ ਤਾਂ ਗੱਲ ਸਹੀ ਨਹੀਂ ਹੈ।
ਸਾਰੀਆਂ ਟੀਮਾਂ ਆਪਣੀਆਂ ਜੀ।
ਇਧਰਲੇ ਪਾਸੇ
ਅਸੀਂ ਤੁਹਾਨੂੰ ਅੱਗੇ ਵੀ ਇਹ ਬੇਨਤੀ ਕੀਤੀ ਸੀ ਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਟੂਰਨਾਮੈਂਟ ਸਫਲ ਹੋਣਾ। ਇਹ ਤੁਸੀਂ ਖੁਦ ਦੇਖ ਸਕਦੇ ਹੋ। ਆਹ ਦੇਖੋ ਕਿੱਥੇ ਟੱਚ ਲੱਗ ਰਿਹਾ ਪਿਛਲੇ ਪਾਸੋਂ। ਆ ਵੇਖੋ, ਇਹ ਵੇਖੋ, ਇਹ ਆਹ ਟੱਚ, ਆਹ ਪਿੱਛੋਂ ਹੱਥ ਲੱਗਾ ਜੀ, ਆਹ ਵੇਖੋ।
ਇੱਕ ਜਣਾ ਉੱਥੇ ਚੱਲੋ ਜੇ ਪਿਛਲੇ ਪੈਸੇ ਲਾਉਣੇ ਗਰਾਊਂਡ ਤੋਂ ਬਾਹਰ ਆ। ਬਾਈ ਹਰਦੀਪ, ਹੈਲੋ।
ਕੋਈ ਰੌਲਾ ਨਹੀਂ ਪਾਉਣ ਡਿਆ। ਰੈਫਰੀ ਪਹਿਲਾਂ ਉੱਧਰ ਹੱਥ ਕਰੀ ਜਾਂਦਾ, ਫੇਰ ਇੱਧਰ ਕਰੀ ਜਾਂਦਾ।
ਲਓ ਜੀ, ਇਧਰਲੇ ਪਾਸੇ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਨੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦਸੂਹਾ ਮੇਰਾ ਭਰਾ, ਉਹ ਵੀ ਆਇਆ ਸਾਡੇ ਦਰਬਾਰ, ਡਾਕਟਰ ਭਜਨ ਧਾਰੀਵਾਲ ਦੇ ਨਾਲ ਬਹੁਤ ਪਿਆਰ ਆ।
ਚਾਲੂ ਕਰੋ, ਮੈਂ ਹਾਂ ਬੇ ਵੀਰ।
ਇੱਕ ਮਿੰਟ ਹਰਦੀਪ। ਪਲੀਜ਼, ਇੱਕ ਮੇਰੀ ਬੇਨਤੀ ਆ, ਜਿੰਨੇ ਰੈਫਰੀ ਆ ਸਾਰੇ ਗਰਾਊਂਡ 'ਚ ਆ ਜਾਓ ਯਾਰ, ਮੈਚ ਬੜਾ ਤਗੜਾ।